ਨਿਊਜ਼ ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ ਹਾਂ। ਲੋਕ ਸਭਾ ਚੋਣਾਂ 2024 ਨਤੀਜੇ ਘੋਸ਼ਿਤ ਹੋਣ ਤੋਂ ਬਾਅਦ ਜਿੱਥੇ ਜਿੱਤੇ ਹੋਏ ਉਮੀਦਵਾਰਾਂ ਵੱਲੋਂ ਜਸ਼ਨ ਮਨਾਏ ਜਾ ਰਹੇ ਹਨ, ਉੱਥੇ ਜਿਨ੍ਹਾਂ ਉਮੀਦਵਾਰਾਂ ਦੀ ਹਾਰ ਹੋਈ ਹੈ, ਉਹਨਾਂ ਪਾਰਟੀਆਂ ਵੱਲੋਂ ਮੰਥਨ ਕੀਤਾ ਜਾ ਰਿਹਾ ਕਿ ਹਾਰ ਦੇ ਕਾਰਨ ਕੀ ਹਨ। ਆਮ ਆਦਮੀ ਪਾਰਟੀ ਬਟਾਲਾ ਦੀ ਗੱਲ ਕਰੀਏ, ਹਲਕਾ ਗੁਰਦਾਸਪੁਰ ਦੀ ਗੱਲ ਕਰੀਏ, ਬਟਾਲਾ ਵਿੱਚ ਅਹਿਮ ਮੀਟਿੰਗ ਹੋਈ ਹੈ। ਹਾਰ ਤੋਂ ਬਾਅਦ ਇਹ ਪਹਿਲੀ ਪ੍ਰੈਸ ਮੀਟਿੰਗ ਹੈ ਜਿਸ ਵਿੱਚ ਆਮ ਆਦਮੀ ਪਾਰਟੀ ਦੇ ਸਾਰੇ ਹੀ ਆਗੂ ਸਾਹਿਬਾਨ ਇਕੱਠੇ ਹੋਏ ਹਨ। ਆਓ ਗੱਲਬਾਤ ਕਰਦੇ ਹਾਂ ਕਿਸ ਮੁੱਦੇ ਨੂੰ ਲੈ ਕੇ ਪ੍ਰੈਸ ਮੀਟਿੰਗ ਕੀਤੀ ਗਈ ਹੈ। ਸਭ ਤੋਂ ਪਹਿਲਾਂ ਸਰਦਾਰ ਬਲਬੀਰ ਸਿੰਘ ਜੀ ਬਿੱਟੂ, ਜਿਨ੍ਹਾਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਸੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਕਿਸ ਮੁੱਦੇ ਨੂੰ ਲੈ ਕੇ ਪ੍ਰੈਸ ਮੀਟਿੰਗ ਕੀਤੀ ਗਈ ਹੈ?
ਅੱਜ ਪਹਿਲੋਂ ਤੇ ਜਿਹੜਾ ਜੋ ਵੀ ਨਤੀਜੇ ਆ ਗੁਰਦਾਸਪੁਰ ਦੇ, ਉਹਨਾਂ ਨੂੰ ਖਿੜੇ ਮੱਥੇ ਪ੍ਰਵਾਨ ਕੀਤਾ ਗਿਆ ਔਰ ਸਾਰੇ ਵੋਟਰਾਂ, ਸਪੋਰਟਰਾਂ ਔਰ ਆਮ ਆਦਮੀ ਪਾਰਟੀ ਲਈ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕੀਤੀ, ਉਹਨਾਂ ਦਾ ਧੰਨਵਾਦ ਕੀਤਾ ਗਿਆ ਸ਼ੈਰੀ ਜੀ ਕਲਸੀ ਵੱਲੋਂ ਔਰ ਸਮੁੱਚੀ ਪਾਰਟੀ ਵੱਲੋਂ ਜੀ। ਔਰ ਦੂਸਰਾ ਜਿਹੜਾ ਮੰਥਨ ਕੀਤਾ ਗਿਆ ਕਿ ਜਿਹੜੀਆਂ ਕਮੀਆਂ ਪਿਛਲੇ ਸਮੇਂ ਦੇ ਵਿੱਚ ਰਹਿ ਗਈਆਂ ਨੇ, ਉਹਨਾਂ ਕਮੀਆਂ ਨੂੰ ਆਉਣ ਵਾਲੇ ਸਮੇਂ ਵਿੱਚ ਦੂਰ ਕੀਤਾ ਜਾਏਗਾ। ਜਿਹੜੇ ਸਾਡੀ ਪਾਰਟੀ ਤੇ ਇਲਜ਼ਾਮ ਲੱਗ ਰਹੇ ਨੇ ਨਸ਼ੇ ਦੇ, ਭ੍ਰਿਸ਼ਟਾਚਾਰ ਦੇ, ਉਹਦੇ ਬਾਰੇ ਦੱਸਿਆ ਗਿਆ ਹੈ ਕਿ ਜਿਹੜਾ ਭ੍ਰਿਸ਼ਟਾਚਾਰ ਔਰ ਨਸ਼ਾ ਆ, ਇਹ ਕਾਂਗਰਸ ਔਰ ਅਕਾਲੀ ਦਲ ਦੀ ਪਿਛਲੇ ਸਮੇਂ ਦੀਆਂ ਸਰਕਾਰਾਂ ਦੀ ਦੇਣ ਆ ਔਰ ਕਾਂਗਰਸ ਦੇ ਹੀ ਮੌਜੂਦਾ ਸਰਪੰਚ ਜਿਹੜੇ ਆ, ਹੁਣ ਵੀ ਉਹ ਨਸ਼ੇ ਦੇ ਵਿੱਚ ਫੜੇ ਗਏ ਨੇ, ਜਿਨ੍ਹਾਂ ਚੋਂ ਇੱਕ ਗ੍ਰੰਥਗੜ੍ਹ ਦਾ ਮੌਜੂਦਾ ਸਰਪੰਚ ਫੜਿਆ ਗਿਆ। ਇਸ ਤਰ੍ਹਾਂ ਇੱਥੋਂ ਦਾ ਕਾਂਗਰਸੀ ਕੌਂਸਲਰ ਜਿਹੜਾ ਮੌਜੂਦਾ ਆ, ਉਹਦਾ ਬੇਟਾ ਵੀ ਨਸ਼ੇ ਦੇ ਵਿੱਚ ਫੜਿਆ ਗਿਆ ਵਾ। ਇਹ ਸਾਰੀਆਂ ਚੀਜ਼ਾਂ ਨੂੰ ਵੇਖਿਆ ਜਾਏ ਤੇ ਇਹਦੇ ਪਿੱਛੇ ਜਿਹੜਾ ਬਦਨਾਮ ਸਾਡੀ ਪਾਰਟੀ ਨੂੰ ਜ਼ਰੂਰ ਕੀਤਾ ਜਾ ਰਿਹਾ, ਪਰ ਜਿਹੜਾ ਕੰਮ ਕਰ ਰਹੇ ਨੇ ਉਹ ਸਾਰੇ ਦੇ ਸਾਰੇ ਕਾਂਗਰਸੀ ਨੇ ਔਰ ਕਾਂਗਰਸੀ ਵੱਧ ਚੜ੍ਹ ਕੇ ਸਾਨੂੰ ਬਦਨਾਮ ਕਰ ਰਹੀ ਹੈ।
ਪਰ ਬਿੱਟੂ ਸਾਹਿਬ, ਜੇ ਅਸੀਂ ਚੰਗਾ ਕੰਮ ਕਰਦੇ ਹਾਂ, ਕ੍ਰੈਡਿਟ ਅਸੀਂ ਉਹਦਾ ਲੈਂਦੇ ਹਾਂ, ਤੇ ਜੇ ਸਾਡੇ ਰਾਜ ਦੇ ਵਿੱਚ ਕੋਈ ਮਾੜਾ ਕੰਮ ਹੋਏਗਾ, ਫਿਰ ਸਾਨੂੰ ਤਾਂ ਕਿਹਾ ਹੀ ਜਾਏਗਾ।
ਬਿਲਕੁਲ ਕਿਹਾ ਜਾਏਗਾ। ਸਾਡੀ ਪਾਰਟੀ ਔਰ ਸਾਡੇ ਐਮਐਲਏ ਸਾਹਿਬ ਦੀ ਸਖਤ ਹਦਾਇਤ ਆ ਸਾਰਿਆਂ ਨੂੰ ਵੀ ਕੋਈ ਨਸ਼ਾ ਔਰ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਕੋਈ ਸਿਫਾਰਸ਼ ਨਾ ਲੈ ਕੇ ਆਵੇ ਔਰ ਨਾ ਹੀ ਸਾਡਾ ਵਰਕਰ ਕੋਈ ਲੈ ਕੇ ਜਾ ਰਿਹਾ। ਇਹ ਜੋ ਕੁਝ ਕਰ ਰਹੇ, ਕਾਂਗਰਸ ਦੇ ਹੀ ਮੌਜੂਦਾ ਸਰਪੰਚ, ਮੌਜੂਦਾ ਕੌਂਸਲਰ ਇਹ ਕੰਮ ਕਰ ਰਹੇ ਨੇ। ਭ੍ਰਿਸ਼ਟਾਚਾਰ ਵੀ ਉਹ ਕਰ ਰਹੇ ਨੇ ਤੇ ਨਸ਼ਾ ਵੀ ਉਹ ਹੀ ਵੇਚ ਰਹੇ ਨੇ, ਬਦਨਾਮ ਸਾਨੂੰ ਕੀਤਾ ਜਾ ਰਿਹਾ।
ਬਿੱਟੂ ਜੀ, ਲੱਗਦਾ ਨਹੀਂ ਕਿ ਜਿਹੜੇ ਆਮ ਆਦਮੀ ਪਾਰਟੀ ਨੇ ਵਰਕਰ ਨੇ ਦਿਨ ਰਾਤ ਮਿਹਨਤ ਕਰਕੇ ਵਿਧਾਨ ਸਭਾ ਚੋਣਾਂ 'ਚ 92 ਸੀਟਾਂ ਲਿਆਂਦੀਆਂ ਸੀ, ਐਡਾ ਵੱਡਾ ਫਤਵਾ ਜਿਹਨਾਂ ਦਵਾਇਆ ਸੀ, ਉਹਨਾਂ ਵਰਕਰਾਂ ਨੂੰ ਕਿਤੇ ਨਾ ਕਿਤੇ ਅੱਖੋਂ ਪਰੋਖੇ ਕੀਤਾ ਗਿਆ, ਤਾਂ ਕਰਕੇ ਜਿਹੜੀ ਪਾਰਟੀ ਦੀ ਹਾਰ ਹੋਈ ਹੈ, ਉਹਨਾਂ ਨੂੰ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਜਾਂ ਸਰਕਾਰੀ ਦਰਬਾਰੇ ਸੁਣੀ ਨਹੀਂ ਜਾਂਦੀ, ਉਹਨਾਂ ਨੇ ਥੋੜ੍ਹਾ ਜਿਹਾ ਪੱਲਾ ਜਿਹੜਾ ਉਹ ਵੱਟਿਆ?
ਬਿਲਕੁਲ ਕਿਸੇ ਨੇ ਕੋਈ ਪੱਲਾ ਨਹੀਂ ਵੱਟਿਆ। ਕਿਸੇ ਨੇ ਕੰਮ ਘੱਟ ਜ਼ਰੂਰ ਕੀਤਾ ਹੋ ਸਕਦਾ, ਪਰ ਕੋਈ ਵੀ ਪਾਰਟੀ ਦਾ ਵਰਕਰ ਪਾਰਟੀ ਨਾਲੋਂ ਟੁੱਟਿਆ ਨਹੀਂ। ਅੱਜ ਵੀ ਸਾਰੇ ਪਾਰਟੀ ਦੇ ਨਾਲ ਨੇ, ਬਲਕਿ ਹੋਰਨਾਂ ਪਾਰਟੀਆਂ ਤੋਂ, ਜਿਸ ਤਰ੍ਹਾਂ ਕਿ ਮੈਂ ਵੀ ਅਕਾਲੀ ਦਲ ਛੱਡ ਕੇ ਇਸ ਪਾਰਟੀ ਦੀਆਂ ਚੰਗੀਆਂ ਨੀਤੀਆਂ ਕਰਕੇ, ਇੱਥੋਂ ਦੇ ਐਮਐਲਏ ਸਾਹਿਬ ਦੇ ਸੁਭਾਅ ਕਰਕੇ ਮੈਂ ਦੂਜੀ ਪਾਰਟੀ ਛੱਡ ਕੇ, ਜਿਹੜੀ ਸਾਡੀ ਪੁਸ਼ਤੈਨੀ ਪਾਰਟੀ ਸੀ, ਚਾਰ ਪੀੜ੍ਹੀਆਂ ਉਸ ਵਿੱਚ ਕੰਮ ਕੀਤਾ, ਉਹਨੂੰ ਛੱਡ ਕੇ ਇਸ ਪਾਰਟੀ ਵਿੱਚ ਤਾਂ ਹੀ ਆਇਆ ਕਿ ਇਹ ਪਾਰਟੀ ਚੰਗੀ ਆ ਔਰ ਇਹਨਾਂ ਦੇ ਜਿਹੜੇ ਵਲੰਟੀਅਰ ਤੋਂ ਲੈ ਕੇ ਉੱਪਰ ਤੱਕ, ਜਿਹੜੇ ਮੁੱਖ ਮੰਤਰੀ ਤੱਕ, ਸਾਰੇ ਹੀ ਲੋਕ ਜਿਹੜੇ ਨੇ ਲੋਕਾਂ ਦੇ ਨਾਲ ਚੱਲਣ ਵਾਲੇ ਔਰ ਲੋਕਾਂ ਨੂੰ ਨਿਆਂ ਦੇਣ ਵਾਲੇ, ਭ੍ਰਿਸ਼ਟਾਚਾਰ ਨਸ਼ੇ ਨੂੰ ਖਤਮ ਕਰਨ ਵਾਲੇ ਔਰ ਸਿੱਖਿਆ ਔਰ ਐਜੂਕੇਸ਼ਨ ਤੇ ਮੈਡੀਕਲ ਨੂੰ ਪ੍ਰਫੁੱਲਤ ਕਰਨ ਵਾਲੀ ਸਰਕਾਰ ਹੈ। ਇਸ ਕਰਕੇ ਅਸੀਂ ਇਹਨਾਂ ਦੇ ਨਾਲ ਆਏ ਹਾਂ।
ਸਾਡੇ ਨਾਲ ਹੋਰ ਵੀ ਆਗੂ ਸਾਹਿਬਾਨ ਮੌਜੂਦ ਹੈ। ਸਤਿ ਸ਼੍ਰੀ ਅਕਾਲ ਜੀ, ਸ਼ੁਭ ਨਾਮ ਦੱਸ ਦਿਓ, ਕੀ ਮੰਥਨ ਕੀਤਾ ਗਿਆ ਹਾਰ ਤੋਂ ਬਾਅਦ? ਕਿਉਂਕਿ ਮੰਥਨ ਹੋਣਾ ਬੜਾ ਜ਼ਰੂਰੀ ਹੈ, ਕਿੱਥੇ ਕਮੀਆਂ ਰਹਿ ਗਈਆਂ, ਕਿੱਥੇ ਘਾਟਾਂ ਰਹਿ ਗਈਆਂ, ਕੀ ਮੰਥਨ ਹੋਇਆ? ਤੁਸੀਂ ਐਮਐਲਏ ਸਾਹਿਬ ਨਾਲ ਉਸ ਤੋਂ ਬਾਅਦ ਬੈਠੇ ਹੋਵੋਗੇ, ਮੀਟਿੰਗਾਂ ਹੋਈਆਂ ਹੋਣਗੀਆਂ।
ਮੈਂ Sukhjinder Singh, director, Rajindra Machine Private Limited. ਦੇਖੋ, ਆਪਣਾ ਐਮਐਲਏ ਸਾਹਿਬ ਨਾਲ ਮੀਟਿੰਗ ਹੋਈ ਆ, ਸਾਰਿਆਂ ਨੇ ਮੀਟਿੰਗ ਕੀਤੀ ਉਹਨਾਂ ਨਾਲ। ਇਹੋ ਵਿਚਾਰ ਵਟਾਂਦਰਾ ਕੀਤਾ ਗਿਆ ਵਾ ਕਿ ਜਿਹੜੀਆਂ ਕੋਈ ਕਮੀਆਂ ਵਾ ਸਾਡੇ 'ਚ, ਉਹਨਾਂ ਨੂੰ ਅਸੀਂ ਦੂਰ ਕਰਾਂਗੇ। ਜਿਹੜੇ ਸਾਡੇ ਵਰਕਰ ਨਾਰਾਜ਼ ਹੋਏ ਨੇ, ਉਹਨਾਂ ਨੂੰ ਨਾਲ ਜੋੜਾਂਗੇ। ਜੇ ਕਿਸੇ ਹੋਰ ਵੀ ਫੀਲਡ 'ਚ ਸਾਡੀ ਕਮੀ ਆ ਤੇ ਅਸੀਂ ਦੂਰ ਕਰਾਂਗੇ। ਕੋਸ਼ਿਸ਼ ਸਾਰੇ ਕਰਨ ਡਏ ਨੇ। ਮਤਲਬ ਆਪਾਂ ਤੇ ਫਿਰ ਇਹ ਵੀ ਸੋਚਿਆ ਵੀ ਸਾਡੀ ਹਾਰ ਦਾ ਕੀ ਕਾਰਨ ਆ। ਬਟਾਲਾ ਹਲਕੇ 'ਚ ਤਾਂ ਮੈਂ ਖਾਸ ਕਰਕੇ ਇਹ ਕਹਿ ਸਕਦਾ ਕਿ ਇੱਕ ਪੋਲਰਾਈਜੇਸ਼ਨ ਜਿਹੜਾ ਵਾ ਮੇਨ ਸਾਡੇ ਬਟਾਲੇ ਹਲਕੇ 'ਚ ਇੱਕ ਕਾਰਨ ਆ, ਕਿਉਂਕਿ 1526 ਦੇ ਵਿੱਚ ਬਾਬਰ ਨੇ ਇੰਡੀਆ 'ਤੇ ਹਮਲਾ ਕੀਤਾ ਸੀ, 1530 ਤੱਕ ਉਹ ਰਿਹਾ ਇੱਥੇ। ਇਸ ਦੌਰਾਨ ਜਿਹੜੀ ਆ ਰਾਮ ਮੰਦਰ ਨੂੰ ਢਾਹਿਆ ਗਿਆ ਸੀ ਤੇ ਬਾਬਰੀ ਮਸਜਿਦ ਦਾ ਉੱਥੇ ਨਿਰਮਾਣ ਕੀਤਾ ਗਿਆ ਸੀ। 500 ਸਾਲ ਬਾਅਦ ਹੁਣ ਉਹ ਦੁਬਾਰਾ ਰਾਮ ਮੰਦਰ ਬਣਾਇਆ ਗਿਆ। ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਜੁੜੀਆਂ ਸੀ, ਇਸ ਕਰਕੇ ਕੁਝ ਵੋਟ ਪੋਲਰਾਈਜ਼ ਹੋਈ ਆ, ਵੋਟ ਉਧਰ ਗਈ ਆ। ਪਰ ਅਸੀਂ ਉਹਨਾਂ ਨੂੰ ਇਹ ਸਾਰਾ ਮੰਥਨ ਹੋਇਆ ਵਾ ਵੀ ਉਸ
ਪਰ ਫਿਰ ਤੇ ਬੀਜੇਪੀ ਦਾ ਉਮੀਦਵਾਰ ਜਿੱਤਣਾ ਚਾਹੀਦਾ ਸੀ ਨਾ?
ਬੀਜੇਪੀ ਦਾ, ਜਿਹੜੇ ਬੀਜੇਪੀ ਦਾ ਉਮੀਦਵਾਰ ਹੈ, ਜਿਸ ਤਰ੍ਹਾਂ ਪਠਾਨਕੋਟ ਆ, ਆਪਣਾ ਸੁਜਾਨਪੁਰ ਆ, ਭੋਆ ਵਾ ਜਾਂ ਬਟਾਲਾ ਵਾ, ਜਿਹੜਾ ਕਿ ਇੱਕ ਹਿੰਦੂ ਡੋਮੀਨੇਟਡ ਏਰੀਏ ਨੇ, ਇੱਥੇ ਬੀਜੇਪੀ ਦੇ ਮਤਲਬ ਆਪਣੇ ਲੀਡ ਲਈ ਆ ਜਾਂ ਬਹੁਤ ਵਧੀਆ ਉਹਨਾਂ ਦੀ ਪਰਫਾਰਮੈਂਸ ਰਹੀ ਆ। ਜਿੱਥੇ ਨਹੀਂ ਸੀ ਉੱਥੇ ਮਤਲਬ ਕਾਂਗਰਸ ਜਿੱਤੀ ਆ, ਇਹ 'ਚ ਕੋਈ ਸ਼ੱਕ ਨਹੀਂ। ਲੇਕਿਨ ਉਹ ਸਾਰੀ ਅਸੀਂ ਵੋਟਰ ਜਿਹੜਾ ਸਾਡਾ ਉਧਰ ਸ਼ਿਫਟ ਹੋਇਆ ਵਾ, ਕਿਉਂਕਿ ਐਮਪੀ ਦੇ ਇਲੈਕਸ਼ਨ 'ਚ ਉਹਨਾਂ ਦਾ ਉੱਤੇ ਜੁੜੇ ਸੀ, ਉਹਨਾਂ ਦੇ ਧਾਰਮਿਕ ਭਾਵਨਾਵਾਂ, ਉਧਰ ਵੋਟਾਂ ਗਈਆਂ ਵਾ। ਲੇਕਿਨ ਸਾਨੂੰ ਉਮੀਦ ਹੈ ਕਿ ਐਮਐਲਏ ਦੇ ਅੱਗੇ ਇਲੈਕਸ਼ਨ ਦੇ ਵਿੱਚ ਉਹ ਸਾਰੇ ਵੋਟਰ ਸਾਡੇ ਨਾਲ ਦੁਬਾਰਾ ਜੁੜਨਗੇ ਤੇ ਅਸੀਂ ਬਹੁਤ ਵੱਡੀ ਲੀਡ ਨਾਲ ਜਿੱਤਾਂਗੇ। ਧੰਨਵਾਦ।
ਚੌਹਾਨ ਸਾਹਿਬ ਮੌਜੂਦ ਨੇ। ਚੌਹਾਨ ਸਾਹਿਬ, ਜੇ ਗਾਂਧੀ ਨਗਰ ਕੈਂਪ ਦੀ ਗੱਲ ਕਰੀਏ, ਇਸ ਵਾਰ ਵੱਡਾ ਉਲਟ ਫੇਰ ਹੋਇਆ, ਆਮ ਆਦਮੀ ਪਾਰਟੀ ਨੂੰ ਬੜੀਆਂ ਘੱਟ ਉੱਥੋਂ ਵੋਟਾਂ ਮਿਲੀਆਂ।
ਹਾਂਜੀ,
ਜੇ ਵਿਧਾਨ ਸਭਾ ਦੀ ਗੱਲ ਕਰੀਏ ਤਾਂ ਵੀ ਗਾਂਧੀ ਨਗਰ ਕੈਂਪ ਜਿਹੜਾ ਵੱਡੀ ਰੋਲ ਨਿਭਾਉਂਦਾ, ਤੇ ਜੇ ਹੁਣ ਲੋਕ ਸਭਾ ਦੀ ਗੱਲ ਕਰੀਏ ਤੇ ਉਹਨਾਂ ਨੇ ਵੀ ਲੀਡ ਜਿਹੜੀ ਘਟਾਈ ਹੈ, ਉੱਥੋਂ ਜ਼ਿਆਦਾ ਘਟੀ ਹੈ। ਕੀ ਨਸ਼ੇ ਦਾ ਮੁੱਦਾ ਅਹਿਮ ਹੋ ਗਿਆ?
ਦੇਖੋ, ਜਦੋਂ ਜਦੋਂ ਵੀ ਨਸ਼ੇ ਵਾਲਿਆਂ ਤੇ ਸਰਕਾਰ ਨੇ ਨੱਥ ਪਾਈ ਹੈ, ਉਦੋਂ ਤੋਂ ਹੀ ਉਹਦਾ ਰਿਐਕਸ਼ਨ ਜ਼ਰੂਰ ਹੋਇਆ ਵਾ ਔਰ ਇਹ ਬੜੀ ਤਗੜੀ ਪ੍ਰੋਬਲਮ ਹੈ ਸਮਾਜ ਦੇ ਵਿੱਚ। ਔਰ ਇਸ ਬੁਰਾਈ ਨੂੰ ਜੜ੍ਹ ਤੋਂ ਖਤਮ ਕਰਨ ਵਾਸਤੇ ਸਾਡੇ ਐਮਐਲਏ ਸ਼ੈਰੀ ਕਲਸੀ ਜੀ ਹਮੇਸ਼ਾ ਲੱਗੇ ਰਹੇ ਨੇ। ਔਰ ਗਾਂਧੀ ਕੈਂਪ ਦੀ ਤੁਸੀਂ ਗੱਲ ਕੀਤੀ, ਦੋ ਪੁਲਿਸ ਚੌਂਕੀਆਂ ਸਪੈਸ਼ਲੀ ਤੌਰ ਤੇ, ਇੱਕ ਕੈਂਪ ਦੇ ਅਗਲੇ ਪਾਸੇ ਔਰ ਇੱਕ ਪਿਛਲੇ ਪਾਸੇ, ਸਪੈਸ਼ਲੀ ਇਸ ਤੌਰ ਤੇ ਲਗਾਈਆਂ ਗਈਆਂ ਕਿ ਇੱਥੇ ਨਸ਼ੇ ਦਾ ਬਿਲਕੁਲ ਖਾਤਮਾ ਕਰ ਦੇਣਾ। ਔਰ ਕੁਝ ਐਸੇ ਅਨਸਰ ਸਨ ਜਿਨ੍ਹਾਂ ਨੂੰ ਇਹ ਚੀਜ਼ ਬਰਦਾਸ਼ਤ ਨਹੀਂ ਹੋਈ ਔਰ ਉਹਨਾਂ ਨੇ ਜਿੱਦਾਂ ਦੱਸਿਆ ਬਿੱਟੂ ਜੀ ਨੇ ਕਿ ਪੈਸਾ, ਨਸ਼ਾ ਦੂਜਾ ਚਲਾ ਕੇ, ਲੋਕਾਂ ਨੂੰ ਭਰਮਾ ਕੇ, ਗਲਤ ਪ੍ਰਚਾਰ ਕਰਕੇ ਕੁਝ ਵੋਟਾਂ ਜਾਣੀ ਕਿ ਉਹਨਾਂ ਨੇ ਠੀਕ ਹੈ ਆਪਣਾ ਖਿਲਾਫ ਪਈਆਂ ਪਾਰਟੀ ਦੇ, ਲੇਕਿਨ ਇਹ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਮਾਨਯੋਗ ਭਗਵੰਤ ਸਿੰਘ ਮਾਨ ਜੀ, ਉਹਨਾਂ ਦੀ ਨਾ ਨੀਅਤ ਔਰ ਨਾ ਨਿਯਤੀ ਦੇ ਵਿੱਚ ਫਰਕ ਹੈ। ਜਿੱਥੋਂ ਤੱਕ ਭ੍ਰਸ਼ਟਾਚਾਰ ਦਾ ਸਵਾਲ ਹੈ, ਉਹਨਾਂ ਨੇ ਆਪਣਾ ਹੀ ਮੰਤਰੀ ਇੱਕ ਫੜ ਕੇ ਅੰਦਰ ਦੇ ਦਿੱਤਾ ਜੇਲ੍ਹ ਦੇ ਵਿੱਚ, ਔਰ ਉਹਨਾਂ ਦੀ ਨੀਅਤ ਬਿਲਕੁਲ ਸਾਫ਼ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ 5 ਸਾਲ ਦਾ ਮੈਂਡੇਟ ਦਿੱਤਾ ਔਰ ਇੱਕ ਹਿਸਟਰੀ ਦੇ ਵਿੱਚ ਪਹਿਲਾ ਆਪਣਾ ਸਾਡਾ ਸੀਐਮ ਹੈ ਜਾਂ ਪਹਿਲਾ ਹੀ ਹੈ ਸਾਡਾ ਐਮਐਲਏ ਬਟਾਲਾ ਵਾ, ਜਿਹੜਾ ਛਾਤੀ ਤੇ ਹੱਥ ਮਾਰ ਕੇ ਕਹਿੰਦਾ ਕਿ ਜੇ ਮੈਂ ਕੰਮ ਕੀਤਾ ਤਾਂ ਮੈਨੂੰ ਵੋਟ ਪਾਇਓ, ਨਹੀਂ ਤੇ ਨਾ ਪਾਇਓ। 3 ਸਾਲ ਹੋਰ ਇੰਤਜ਼ਾਰ ਕਰੋ, ਇਹ ਤੁਹਾਨੂੰ ਬਦਲਾਵ ਐਸਾ ਨਜ਼ਰ ਆਏਗਾ ਕਿ ਇਹਨਾਂ ਨੂੰ ਵੋਟ ਮੰਗਣ ਦੀ ਜ਼ਰੂਰਤ ਨਹੀਂ ਪਏਗੀ, ਲੋਕ ਖੁਦ ਕਹਿਣਗੇ ਕਿ ਇਸ ਪਾਰਟੀ ਨੂੰ ਵੋਟ ਪਾਣੀ ਹੈ।
ਤਿਲਕ ਰਾਜ ਜੀ, ਗੁਰਦਾਸਪੁਰ ਰੋਡ ਤੇ ਇੱਕ ਸਿਨੇਮੇ ਵਾਲਾ ਪਲਾਟ ਹੈ, ਉੱਥੋਂ ਹੀ ਲਾਸ਼ਾਂ ਬਰਾਮਦ ਹੁੰਦੀਆਂ ਰਹਿੰਦੀਆਂ, ਉਹੀ ਕਵਰ ਨਹੀਂ ਹੋ ਰਿਹਾ ਨਸ਼ੇ ਦੇ ਕਰਕੇ। ਆਏ ਦਿਨ ਡੈੱਡ ਬੋਡੀ ਮਿਲਦੀ ਹੈ ਕਿਸੇ ਨਾ ਕਿਸੇ ਨੌਜਵਾਨ ਦੀ। ਕੀ ਕਹਿਣਾ ਚਾਹੁੰਦੇ ਹੋ?
ਮੇਰੀ ਬੇਨਤੀ ਹੈ ਕਿ ਜਿਹੜਾ ਨਸ਼ਾ ਨਾ, ਇਹ ਬੜਾ ਪੁਰਾਣਾ ਚੱਲਦਾ ਆ ਰਿਹਾ। ਸਰਕਾਰ ਲੱਗੀ ਹੋਈ ਹੈ, ਐਮਐਲਏ ਸਾਹਿਬ ਲੱਗੇ ਹੋਏ ਨੇ, ਹੌਲੀ ਹੌਲੀ ਖਤਮ ਹੋ ਜਾਏਗਾ।
ਮੇਰਾ ਇੱਕ ਹੋਰ ਸਵਾਲ ਆ, ਆਮ ਆਦਮੀ ਪਾਰਟੀ ਨੇ ਜਦੋਂ ਵਿਧਾਨ ਸਭਾ ਚੋਣਾਂ ਲੜੀਆਂ ਸਨ, 92 ਸੀਟਾਂ ਆਈਆਂ, ਵੱਡਾ ਫਤਵਾ ਮਿਲਿਆ, ਉਦੋਂ ਆਮ ਘਰਾਂ ਦੇ ਮੁੰਡਿਆਂ ਨੂੰ ਟਿਕਟ ਦਿੱਤੀ ਗਈ। ਐਮਪੀ ਇਲੈਕਸ਼ਨ ਆਈ ਹੈ, ਮੌਜੂਦਾ ਮੰਤਰੀ ਖਿਲਾਰੇ ਗਏ, ਮੌਜੂਦਾ ਵਿਧਾਇਕ ਖਿਲਾਰੇ ਗਏ। ਕੀ ਹੁਣ ਆਮ ਆਦਮੀ ਪਾਰਟੀ ਨੂੰ ਆਮ ਘਰਾਂ ਦੇ ਮੁੰਡੇ ਨਜ਼ਰ ਨਹੀਂ ਆਏ, ਵਰਕਰ ਨਹੀਂ ਨਜ਼ਰ ਆਏ ਦਿਨ ਦਾ, ਜਿਹੜੇ ਮਿਹਨਤ ਕਰ ਰਹੇ ਸੀ ਉਹਨਾਂ ਨੂੰ ਅੱਗੇ ਨਹੀਂ ਲਿਆਉਣਾ ਚਾਹੀਦਾ?
ਦੇਖੋ, ਇਹ ਜਿਹੜੀ ਇਲੈਕਸ਼ਨ ਹੈ ਨਾ, ਇੱਕ ਹਿੰਦੁਸਤਾਨ ਦੀ ਇਲੈਕਸ਼ਨ ਹੈ, ਹਿੰਦੁਸਤਾਨ ਦੀ ਸਰਕਾਰ ਬਣਨੀ ਹੁੰਦੀ ਹੈ। ਇਹਦੇ ਵਾਸਤੇ ਜਿਹੜੇ ਕੈਂਡੀਡੇਟ ਚਾਹੀਦੇ ਨੇ, ਥੋੜ੍ਹਾ ਜਿਹਾ ਸੁਲਝਿਆ ਹੋ ਜਾਣਾ ਚਾਹੀਦਾ ਕਿ ਜਿਹੜਾ ਉੱਥੇ ਜਾ ਕੇ ਆਪਣੇ ਇਲਾਕੇ ਦੀ ਗੱਲ ਕਰ ਸਕੇ। ਜਿਹੜੇ ਸਾਡੇ ਐਮਐਲਏ ਸਨ, ਸਧਾਰਨ ਪਰਿਵਾਰਾਂ ਸਨ, ਅਸੈਂਬਲੀ 'ਚ ਰਹਿ ਕੇ ਇਹਨਾਂ ਨੂੰ ਬੋਲਣ ਦੀ ਜਾਂਚ ਆਈ, ਸਿੱਖਿਆ ਇਹਨਾਂ ਨੇ। ਉਹ ਹੁਣ ਤਜਰਬੇ ਲੈ ਕੇ ਮੌਕਾ ਸੀ ਹੁਣ ਕਿ ਸੈਂਟਰ ਜਾ ਕੇ ਗੱਲ ਕਰ ਸਕਦੇ ਹਨ। ਇਸ ਕਰਕੇ ਇਹਨਾਂ ਨੂੰ ਮੌਕਾ ਦਿੱਤਾ ਗਿਆ ਸੀ। ਇਹ ਵੀ ਸਧਾਰਨ ਘਰਾਂ ਦੇ ਬੱਚੇ ਹੀ ਨੇ। ਜੇ ਇਹ ਜਿੱਤ ਕੇ ਅੱਗੇ ਜਾਂਦੇ ਨੇ, ਜਿਹੜੀਆਂ ਪੋਸਟਾਂ ਖਾਲੀ ਹੁੰਦੀਆਂ ਨੇ, ਉਹਨਾਂ ਵਾਸਤੇ ਫਿਰ ਸਧਾਰਨ ਘਰਾਂ ਦੇ ਬੱਚਿਆਂ ਨੂੰ ਟਾਈਮ ਮਿਲ ਜਾਣਾ ਸੀ। ਇਹ ਸਧਾਰਨ ਘਰਾਂ ਦੇ ਹੀ ਨੇ।
ਤਾਂ ਸਾਡੇ ਨਾਲ ਹੋਰ ਆਗੂ ਸਾਹਿਬਾਨ ਮੌਜੂਦ ਨੇ। ਸਤਿ ਸ਼੍ਰੀ ਅਕਾਲ ਭਾਜੀ, ਸ਼ੁਭ ਨਾਮ ਕੀ ਜੇ? ਬਾਈ ਇਲੈਕਸ਼ਨ ਆ ਰਹੀ ਹੈ, ਕੀ ਕੀ ਕਹਿਣਾ ਚਾਹੋਗੇ?
ਮੈਂ ਮੈਨੇਜਰ,
ਬਾਈ ਇਲੈਕਸ਼ਨ ਆ ਰਹੀ ਹੈ, ਹੁਣ ਆਮ ਆਦਮੀ ਪਾਰਟੀ ਕਿੰਨਾ ਕਿੰਨਾ ਕੰਮਾਂ ਤੇ ਵਰਕ ਕਰ ਰਹੀ ਹੈ, ਜਿੱਥੇ ਜਿੱਥੇ ਘਾਟ ਰਹਿ ਗਈ ਵਰਕ ਕਰ ਰਹੀ, ਕੀ ਕਹਿਣਾ ਚਾਹੋਗੇ? ਨਾਮ ਕੀ ਦੱਸ ਦਿਓ।
ਦੇਖੋ, ਮੈਂ ਮੈਨੇਜਰ ਅਤਰ ਸਿੰਘ, ਜ਼ਿਲ੍ਹਾ ਮੀਤ ਪ੍ਰਧਾਨ ਆਮ ਆਦਮੀ ਪਾਰਟੀ, ਜ਼ਿਲ੍ਹਾ ਗੁਰਦਾਸਪੁਰ। ਭਾਜੀ, ਗੱਲ ਇਹ ਹੈ ਕਿ ਬਾਈ ਇਲੈਕਸ਼ਨ ਅਸੀਂ ਪਹਿਲਾਂ ਵੀ ਜਲੰਧਰ ਵਿੱਚ ਜਿੱਤੀ ਸੀ, ਤੁਹਾਨੂੰ ਪਤਾ, ਸਾਰੇ ਆਪਣੇ ਪਾਰਟੀ ਦੇ ਮੁੱਦਿਆਂ ਤੇ ਜਿੱਤੀ ਸੀ। ਅੱਜ ਅਸੀਂ ਸਾਰੇ ਜਿਹੜਾ ਮੈਨੀਫੈਸਟੋ ਦਾ 80% ਹਿੱਸਾ ਅਸੀਂ ਪੰਜਾਬ ਦੇ ਵਿੱਚ ਲਾਗੂ ਕਰ ਦਿੱਤਾ ਵਾ, ਲੇਕਿਨ ਲੋਕਾਂ ਨੂੰ ਅਜੇ ਨਜ਼ਰ ਨਹੀਂ ਆ ਰਿਹਾ ਕਿਉਂਕਿ ਖਲਾਰਾ ਬਹੁਤ ਜ਼ਿਆਦਾ। ਤੁਸੀਂ ਆਪਣੇ ਬਟਾਲੇ ਦਾ ਦੇਖ ਲਓ, ਚਾਰ ਚੁਫੇਰੇ ਇੰਨੀਆਂ ਕਦੀ ਖੁੱਲ੍ਹੀਆਂ ਸੜਕਾਂ ਨਹੀਂ ਸੀ ਹੋਈਆਂ। ਪਿੰਡਾਂ ਵਿੱਚ ਛੱਪੜ ਪੂਰ ਕੇ ਗਰਾਊਂਡਾਂ ਬਣਾਈਆਂ ਜਾ ਰਹੀਆਂ ਨੇ ਤਾਂ ਕਿ ਬੱਚਿਆਂ ਨੂੰ ਖੇਡਾਂ ਵੱਲ ਪ੍ਰਮੋਟ ਕੀਤਾ ਜਾਏ, ਨਸ਼ੇ ਘਟਣ। ਠੀਕ ਹੈ ਜੀ। ਇਸੇ ਤਰ੍ਹਾਂ ਤਹਿਸੀਲ ਕੰਪਲੈਕਸ ਅਸੀਂ ਨਵਾਂ ਬਣਾ ਦਿੱਤਾ ਵਾ। ਇੱਥੇ ਇੱਕ ਬੰਦ ਕਾਲਜ ਸੀ, ਪੋਲੀਟੈਕਨਿਕ ਕਾਲਜ, ਇੰਜੀਨੀਅਰਿੰਗ ਕਾਲਜ, ਉਹਨੂੰ ਖੋਲ੍ਹ ਦਿੱਤਾ। ਲੋਕ ਪੰਜਾਬ ਦੇ ਚਾਹੁੰਦੇ ਨੇ ਕਿ ਇੱਕਦਮ ਹੀ ਹਰ ਚੀਜ਼ ਮਿਲ ਜੇ। ਖਲਾਰਾ ਅਸੀਂ ਬਹੁਤ ਪਾਇਆ। ਜਦੋਂ ਅਸੀਂ ਆਪਣਾ ਟਰਨ ਪੂਰੀ ਕਰ ਲਾਂਗੇ 5 ਸਾਲ ਦੀ, ਮੈਂ ਕਹਿੰਦਾ ਕਿ ਸਾਨੂੰ ਕਿਸੇ ਕੋਲ ਵੋਟ ਮੰਗਣ ਦੀ ਜ਼ਰੂਰਤ ਨਹੀਂ, ਲੋਕੀ ਖੁਦ ਆਮ ਆਦਮੀ ਪਾਰਟੀ ਨੂੰ ਵੋਟ।
ਤੁਹਾਡੇ ਕਹਿਣ ਦਾ ਮਤਲਬ ਕਿ ਗੰਦ ਜ਼ਿਆਦਾ ਪੈ ਗਿਆ, ਝਾੜੂ ਫਿਰਦਿਆਂ ਫਿਰਦਿਆਂ ਟਾਈਮ ਲੱਗਿਆ। ਕਿੰਨੀ ਕਿੰਨੀ ਵਾਰੀ ਝਾੜੂ ਫਿਰਨਾ ਪਏਗਾ?
ਟਾਈਮ ਝਾੜੂ ਇੱਕੋ ਵਾਰੀ ਫਿਰੇਗਾ। ਜਿਹੜਾ ਅਸੀਂ ਮਤਲਬ ਹੁਣ ਖਲਾਰਾ ਪਾਇਆ ਵਾ, ਉਹਨੂੰ ਸਾਰਾ ਸਮੇਟਣਾ ਵਾ। ਤੁਸੀਂ ਦੇਖੋ, ਸਾਰੇ ਵਨ ਵੇ ਬਣਾਉਣੇ ਨੇ, ਆ ਤੁਸੀਂ ਆ ਰਈਏ ਵਾਲੀ ਸੜਕ ਵੇਖ ਲਓ, ਕਿੰਨੇ ਸਾਲਾਂ ਤੋਂ, 75 ਸਾਲਾਂ ਤੋਂ ਕਿਸੇ ਨੇ ਸਾਰ ਨਹੀਂ ਲਈ ਤੇ ਅੱਜ ਉਹ ਸੜਕ ਜਿਹੜੀ ਹੈ ਰਈਏ ਤੱਕ ਚਾਰ ਮਾਰਗੀ ਬਣ ਰਹੀ ਹੈ। ਇਸੇ ਤਰ੍ਹਾਂ ਸ਼ੂਗਰ ਮਿਲ ਤੱਕ ਬਣ ਰਹੀ ਹੈ, ਬਾਈਪਾਸ ਤੋਂ ਲੈ ਕੇ ਜਲੰਧਰ ਰੋਡ ਤੋਂ ਲੈ ਕੇ ਵੰਡਰ ਹੋਟਲ ਤੱਕ ਬਣ ਰਹੀ ਹੈ। 92 ਸਾਰਾ ਕਾਨਵਰ ਰੋਡ 5-5 ਫੁੱਟ ਚੌੜਾ ਕਰਤਾ, ਕਾਦੀਆਂ ਰੋਡ ਚੌੜਾ ਕਰ ਦਿੱਤਾ। ਕਹਿਣ ਦਾ ਮਤਲਬ ਹੈ ਕਿ ਅਸੀਂ ਕੰਮ ਜਿਹੜੇ ਨੇ ਆਪਣੀ ਸਾਰੇ ਤਨ ਦੇ ਨਾਲ ਅਸੀਂ ਕਰਦੇ ਹਾਂ, ਤਨ ਮਨ ਧਨ ਨਾਲ ਕਰ ਰਹੇ ਹਾਂ।
ਤੇ ਇਹ ਸੀ ਜੀ ਆਮ ਆਦਮੀ ਪਾਰਟੀ ਦੇ ਆਗੂ ਸਾਹਿਬਾਨ, ਜਿਨ੍ਹਾਂ ਦਾ ਕਹਿਣਾ ਹੈ ਕਿ ਗੰਦ ਪਏ ਨੂੰ 70-75 ਸਾਲ ਹੋ ਚੁੱਕੇ ਹਨ, ਨਸ਼ੇ ਦਾ ਲਾ ਲਈਏ, ਭ੍ਰਿਸ਼ਟਾਚਾਰ ਦਾ ਲਾ ਲਈਏ, ਝਾੜੂ ਫਿਰਦਿਆਂ ਫਿਰਦਿਆਂ ਟਾਈਮ ਲੱਗੇਗਾ, ਪਰ ਆਉਣ ਵਾਲੀਆਂ ਬਾਈ ਇਲੈਕਸ਼ਨਾਂ 'ਚੋਂ ਕਹਿੰਦੇ ਪਤਾ ਲੱਗ ਜਾਏਗਾ ਕਿ ਲੋਕ ਆਮ ਆਦਮੀ ਪਾਰਟੀ ਨੂੰ ਕਿੰਨਾ ਪਿਆਰ ਕਰਦੇ ਹਨ। ਵੇਖਦੇ ਰਹੋ ਚੈਨਲ The RN News।